ਸੁਰਿੰਦਰ ਕੌਰ ਕਿੱਤੇ ਵਜੋਂ ਪੰਜਾਬੀ folk ਸਿੰਗਰ ਸੀ ਤੇ ਪੰਜਾਬੀ folk ਨੂੰ ਦੁਨੀਆ ਦੇ ਸਾਹਮਣੇ ਬਹੁਤ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਇਹਨਾਂ ਨੇ, ਜਿਸ ਕਰਕੇ ਪੰਜਾਬ ਦੀ ਕੋਇਲ ਦਾ ਦਰਜਾ ਹਾਸਿਲ ਹੋਇਆ। ਇਸ ਤੋਂ ਇਲਾਵਾ ਇਹਨਾਂ ਨੂੰ ਸੰਗੀਤ ਨਾਟਕ ਅਕੈਡਮੀ ਅਵਾਰਡ ਉੱਨੀ ਸੌ ਚੁਰਾਸੀ ਵਿੱਚ ਮਿਲਿਆ ਤੇ ਪਦਮ ਸ਼੍ਰੀ ਦੋ ਹਜ਼ਾਰ ਛੇ ਵਿੱਚ ਨਵਾਜਿਆ ਗਿਆ। ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਸੁਰਿੰਦਰ ਕੌਰ ਜੀ ਦਾ ਜਨਮ ਉੱਨੀ ਸੌ ਉਨੱਤੀ ਵਿੱਚ ਲਾਹੌਰ ਵਿਖੇ ਹੋਇਆ। ਇਹਨਾਂ ਦੀ ਭੈਣ ਪ੍ਰਕਾਸ਼ ਕੌਰ ਤੇ ਬੇਟੀ ਡੋਲੀ ਗੁਲੇਰੀਆ ਵੀ ਮਸ਼ਹੂਰ ਸਿੰਗਰ ਨੇ। ਇਹਨਾਂ ਦੀਆਂ ਤਿੰਨ ਬੇਟੀਆਂ ਨੇ, ਜਿਨ੍ਹਾਂ ਚੋਂ ਡੋਲੀ ਸਭ ਤੋਂ ਵੱਡੀ ਸੀ। ਕੈਰੀਅਰ ਦੀ ਸ਼ੁਰੂਆਤ ਹੋਈ ਅਗਸਤ ਉੱਨੀ ਸੌ ਤਰਤਾਲੀ ਵਿੱਚ ਲਾਹੌਰ ਰੇਡੀਓ ਤੇ ਲਾਈਵ ਪਰਫਾਰਮੈਂਸ ਦੇ ਨਾਲ। ਇਸ ਤੋਂ ਬਾਅਦ ਭੈਣ ਪ੍ਰਕਾਸ਼ ਕੌਰ ਨਾਲ ਪਹਿਲਾ ਡੁਇਟ ਗਾਣਾ ਮਾਵਾਂ ਤੇ ਧੀਆਂ ਰਲ ਬੈਠੀਆਂ ਐਚਐਮਵੀ ਲੇਬਲ ਹੇਠਾਂ ਰਿਲੀਜ਼ ਕੀਤਾ, ਜਿਸ ਨੂੰ ਬੇਹੱਦ ਪਿਆਰ ਮਿਲਿਆ ਤੇ ਗਾਉਣ ਵਾਲੀਆਂ ਦੋਨਾਂ ਭੈਣਾਂ ਨੂੰ ਸੁਪਰਸਟਾਰ ਬਣਾ ਦਿੱਤਾ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇਹਨਾਂ ਦੀ ਫੈਮਿਲੀ ਦਿੱਲੀ ਦੇ ਗਾਜ਼ੀਆਬਾਦ ਵਿਖੇ ਰਹਿਣ ਲੱਗੀ। ਉੱਨੀ ਸੌ ਅਠਤਾਲੀ ਵਿੱਚ ਪ੍ਰੋਫੈਸਰ ਜੋਗਿੰਦਰ ਸਿੰਘ ਸੋਢੀ ਨਾਲ ਵਿਆਹ ਹੋਇਆ, ਜੋ ਦਿੱਲੀ ਯੂਨੀਵਰਸਿਟੀ ਵਿੱਚ ਪੰਜਾਬੀ ਲਿਟਰੇਚਰ ਦੇ ਲੈਕਚਰਰ ਸਨ। ਸੁਰਿੰਦਰ ਜੀ ਦੇ ਕਮਾਲ ਦੇ ਹੁਨਰ ਨੂੰ ਦੇਖਦਿਆਂ ਸੋਢੀ ਸਾਹਿਬ ਨੇ ਇਹਨਾਂ ਨੂੰ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਦਾਂ ਹੀ ਚੱਲਦਿਆਂ ਬੰਬੇ ਵਿੱਚ ਪਲੇਬੈਕ ਸਿੰਗਰ ਵਜੋਂ ਉੱਨੀ ਸੌ ਅਠਤਾਲੀ ਤੋਂ ਉੱਨੀ ਸੌ ਬਵੰਜਾ ਤੱਕ ਕਈ ਹਿੰਦੀ ਫਿਲਮਾਂ ਵਿੱਚ ਗਾਣਿਆਂ ਨੂੰ ਆਵਾਜ਼ ਦਿੱਤੀ, ਪਰ ਪੰਜਾਬੀ folk ਦਾ ਮੋਹ ਇਹਨਾਂ ਨੂੰ ਮੁੜ ਵਾਪਸ ਖਿੱਚ ਲਿਆਇਆ ਤੇ ਉੱਨੀ ਸੌ ਬਵੰਜਾ ਵਿੱਚ ਵਾਪਸ ਦਿੱਲੀ ਸ਼ਿਫਟ ਹੋ ਗਏ। ਸੁਰਿੰਦਰ ਜੀ ਹਮੇਸ਼ਾ ਤੋਂ ਮੰਨਦੇ ਰਹੇ ਕਿ ਉਹਨਾਂ ਦੇ ਹਸਬੰਡ ਕਰਕੇ ਹੀ ਉਹ ਸਟਾਰ ਬਣੇ। ਸੋਢੀ ਸਾਹਿਬ ਹੀ ਇਹਨਾਂ ਲਈ ਲਿਰਿਕਸ ਸਿਲੈਕਟ ਕਰਦੇ ਸੀ ਤੇ ਕੰਪੋਜੀਸ਼ਨਸ ਤੇ ਵੀ ਇਕੱਠਿਆਂ ਕੰਮ ਕਰਦੇ ਸੀ। ਇਸੇ ਹੱਲਾਸ਼ੇਰੀ ਸਦਕਾ folk ਕਲਾਸਿਕਸ ਜਿਵੇਂ ਕਿ ਚੰਨ ਕਿੱਥੇ ਗੁਜ਼ਾਰਿਆ ਈ ਰਾਤ, ਲੱਠੇ ਦੀ ਚਾਦਰ, ਸ਼ੌਂਕਣ ਮੇਲੇ ਦੀ ਜਿਹੇ ਅਨੇਕਾਂ ਗਾਣਿਆਂ ਨੂੰ ਆਪਣੀ ਆਵਾਜ਼ ਦੇ ਕੇ ਹਮੇਸ਼ਾ ਲਈ ਅਮਰ ਕੀਤਾ।